ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਭਾਈ ਗੁਰਦਾਸ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸਿਫਤ ਕਰਦੇ ਹਨ। ਇਸੇ ਤਰ੍ਹਾਂ ਢਾਡੀ ਜਥਾ ਜਸਵੰਤ ਸਿੰਘ ਦੀਵਾਨੇ ਦਾ ਇੰਜ ਬਿਆਨ ਕਰ ਰਿਹਾ ਜੀ।
ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੀ ਬਰਮਾ ਵਰਗੇ ਗਾਉਂਦੇ ਜਿਸ ਥਾਂ ਦੀਆਂ ਵਾਰਾਂ। ਸੀ ਬਰਮਾ ਵਰਗੇ ਗਾਉਂਦੇ ਜਿਸ ਥਾਂ ਦੀਆਂ ਵਾਰਾਂ, ਨਾ ਚਾਹੀਆਂ ਦਿਲੋਂ ਨਵਾਬੀਆਂ ਜਿਸ ਦੇ ਸੇਵਾਦਾਰਾਂ। ਨਾ ਦਿਲੋਂ ਨਵਾਬੀਆਂ ਜਿਸ ਦੇ ਸੇਵਾਦਾਰਾਂ, ਜਿਸ ਦਰ ਤੇ ਆਏ ਮੰਗਤੇ ਸ਼ਾਹ ਕਈ ਹਜ਼ਾਰਾਂ। ਜਿਸ ਦਰ ਤੇ ਆਏ ਮੰਗਤੇ ਸ਼ਾਹ ਕਈ ਹਜ਼ਾਰਾਂ, ਓ ਢਾਡੀ ਗਾਉਂਦੇ ਆਣ ਕੇ ਜਿਸ ਥਾਂ ਦੀਆਂ ਵਾਰਾਂ।
ਹੋ ਢਾਡੀ ਗਾਉਂਦੇ ਆਣ ਕੇ ਯੋਧਿਆਂ ਦੀਆਂ ਵਾਰਾਂ, ਜਿਸ ਥਾਂ ਤੋਂ ਦੁਖੀਆਂ ਵਾਸਤੇ ਉੱਠੀਆਂ ਤਲਵਾਰਾਂ, ਉੱਠੀਆਂ ਤਲਵਾਰਾਂ, ਉੱਠੀਆਂ ਤਲਵਾਰਾਂ।